आठ दिन हो गया है।
आठ दिन हो गए।
आठ दिन।
ठीक है, कितना परेशानी आ रही है आपको?
बहुत ज्यादा परेशानी आ रहा है। पानी तो दूसरे घर से जिसका समरसेबल है उसके से पानी ले रहे हैं और रोज रोज मांगने में भी शर्म लगता है।
हम्म हम्म ਅੱਛਾ, ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਤੁਸੀਂ ਸੌ ਸੌ ਰੁਪਏ ਇਕੱਠਾ ਕੀਤਾ, ਕਾਹਦਾ ਸੌ ਸੌ ਰੁਪਏ ਇਕੱਠਾ ਕੀਤਾ?
ਉਹ ਪਾਣੀ ਦਾ ਬਿੱਲ ਲੈਂਦਾ ਹੈ ਹਰ ਮਹੀਨੇ ਸੌ ਸੌ ਰੁਪਏ।
ਕਲੋਨੀ ਦੇ ਵਿੱਚ ਤੁਹਾਨੂੰ ਜਾਣ ਤੋਂ ਪਹਿਲਾਂ ਕੋਈ ਐਗਰੀਮੈਂਟ ਹੋਏ ਤੁਹਾਡੇ ਨਾਲ ਕਿ ਪਾਣੀ ਦੇ ਪੈਸੇ ਲੱਗੂ ਜਾਂ ਕੁਝ ਲੱਗੂ?
ਕੋਈ ਐਗਰੀਮੈਂਟ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਉਹ ਕਹਿੰਦਾ ਸੌ ਰੁਪਏ ਜਿਹੜਾ ਦੇਊਗਾ ਉਹਨੂੰ ਪਾਣੀ ਮਿਲੇਗਾ, ਅਦਰਵਾਈਜ਼ ਕਨੈਕਸ਼ਨ ਕੱਟ ਦੂੰਗਾ ਮੈਂ।
ਅੱਛਾ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਕਹਿੰਦੇ ਤੁਸੀਂ ਅੰਦਰ ਕਿਉਂ ਵੜ ਰਹੇ ਹੋ? ਮੈਂ ਕਿਹਾ ਅਸੀਂ ਕਿਹੜਾ ਉਗਰਵਾਦੀ ਹਾਂ?
ਹੂੰ
ਜਦੋਂ ਵੋਟ ਲੈਣੀ ਸੀ ਤੁਸੀਂ ਸਾਡੇ ਘਰਾਂ ਤੱਕ ਆਏ ਹੋ, ਹੱਥ ਜੋੜੇ ਆ।
ਹੂੰ
ਅੱਜ ਇਲੈਕਸ਼ਨ ਹੋ ਗਏ ਆ, ਵੋਟਾਂ ਮਿਲ ਗਈਆਂ, ਤੁਸੀਂ ਸਰਪੰਚ ਬਣ ਗਏ ਤੇ ਤੁਸੀਂ ਸਾਨੂੰ ਦੁਤਕਾਰ ਰਹੇ ਹੋ। ਕੋਈ ਗੱਲ ਨਹੀਂ ਹੋਈ। ਸਮਾਂ ਕੋ ਜਦੋਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਰਪੰਚ ਦੀ ਮਦਰ ਸਾਡੇ ਨਾਲ ਬੈਡ ਲੈਂਗੁਏਜ ਦੇ ਨਾਲ ਮਿਸਬਿਹੇਵ ਕੀਤਾ ਸਾਡੇ ਨਾਲ। ਨਹੀਂ ਤਾਂ ਇਦਾਂ ਦੀ ਤਪਦੀ ਗਰਮੀ 'ਚ ਕੋਈ ਪਾਗਲ ਥੋੜੀ ਆਪਣੇ ਘਰੋਂ ਬਾਹਰ ਨਿਕਲਦਾ ਜੇ ਪਾਣੀ ਆਂਦਾ ਹੁੰਦਾ।
ਟੱਕਾਵਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਕਲੋਨੀ ਦਾ ਮਾਮਲਾ ਭਖਿਆ ਹੋਇਆ। ਉੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਹਫ਼ਤੇ ਤੋਂ ਜਿਹੜਾ ਪਾਣੀ ਨਹੀਂ ਆ ਰਿਹਾ ਲੋਕਾਂ ਦੇ ਘਰੇ। ਹਾਲਾਂਕਿ ਦੱਸਿਆ ਜਾ ਰਿਹਾ ਉੱਥੇ ਤਿੰਨ ਸੌ ਘਰ ਜਿਹੜੇ ਨੇ ਉੱਥੇ ਹੈਗੇ ਨੇ ਤੇ ਉਹਨਾਂ ਦੇ ਵਿੱਚ ਘਰ ਦੇ ਵਿੱਚ ਪਾਣੀ ਨਹੀਂ ਆ ਰਿਹਾ ਤੇ ਲੋਕਾਂ ਨੇ ਬਾਲਟੀਆਂ ਚੱਕ ਕੇ ਸਰਪੰਚ ਦੇ ਘਰ ਬਾਹਰ ਕ- ਖੜੇ ਹੋਏ ਨੇ। ਦੇਖ ਸਕਦੇ ਹੋ, ਸਰਪੰਚ ਦਾ ਇੰਤਜ਼ਾਰ ਵੀ ਕੀਤਾ ਜਾ ਰਿਹਾ ਵਾ। ਮਾਮਲਾ ਜਾਣ ਲੈਂਦੇ ਆ, ਕੀ ਪੂਰਾ ਮਾਮਲਾ ਇਹ, ਕੀ ਪੂਰਾ ਮਾਮਲਾ ਵਾ? ਤੁਸੀਂ ਸਰਪੰਚ ਦੇ ਘਰੇ ਇਹ ਬਾਲਟੀਆਂ ਵਗੈਰਾ ਲੈ ਕੇ ਆਏ ਹੋ ਇੱਥੇ?
ਹਾਂਜੀ, ਮੇਰੇ ਵੱਲੋਂ ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਬੋਲਦੀ ਕੁਨਿਕਾ ਮਹੰਤ।
ਜੀ।
ਮੈਂ ਉਸੇ ਕਲੋਨੀ ਦੇ ਵਿੱਚ ਰਹਿੰਦੀ ਜਿੱਥੋਂ ਇਹ ਆਏ ਨੇ।
ਜੀ।
ਅੱਜ ਇੱਕ ਹਫਤਾ ਹੋ ਗਿਆ ਪਾਣੀ ਨਹੀਂ ਆਉਂਦਾ। ਜਦੋਂ ਵੀ ਪਾਣੀ ਵਾਲੇ ਨੂੰ ਕਾਲ ਕਰੀਏ, ਉਹ ਕਹਿ ਦਿੰਦਾ ਪਾਣੀ ਛੱਡਤਾ ਹੈ, ਕਦੇ ਕਹਿ ਦਿੰਦਾ ਤੁਹਾਡਾ ਵਾਲ ਖਰਾਬ ਹੈ, ਕਦੇ ਕਹਿ ਦਿੰਦਾ ਪਾਈਪ ਡੰਟ ਹੈ।
ਜੀ।
ਉਹ ਹਰ ਮਹੀਨੇ ਸੌ ਰੁਪਈਆ ਇੱਕ ਘਰ ਤੋਂ ਲੈਂਦਾ ਤਾਂ ਤਿੰਨ ਸੌ ਘਰ ਹੈ ਤੇ ਤੀਹ ਹਜ਼ਾਰ ਰੁਪਈਆ ਮਹੀਨਾ ਹੁੰਦਾ ਹੈ।
ਜੀ। ਜੀ।
ਤੇ ਜੇ ਕੋਈ ਮੋਟਰ ਖਰਾਬ ਹੋ ਜਾਏ ਜਾਂ ਕੋਈ ਟੈਕਨੀਕਲ ਪ੍ਰੋਬਲਮ ਆ ਜਾਏ ਮੋਟਰ ਦੇ ਵਿੱਚ, ਉਹ ਹਰ ਘਰ ਤੋਂ ਦੋ ਸੌ ਢਾਈ ਸੌ ਰੁਪਈਆ ਲੈ ਕੇ ਮੋਟਰ ਰਿਪੇਅਰ ਵੀ ਕਰਾਉਂਦਾ ਹੈ।
ਹੂੰ
ਤੇ ਸਾਲ ਦਾ ਛੇ ਸੱਤ ਲੱਖ ਤੋਂ ਉੱਪਰ ਬਣਦਾ ਹੈ। ਜੇ ਆਪਾਂ ਤੀਹ ਹਜ਼ਾਰ ਰੁਪਏ ਦੇ ਮਹੀਨੇ ਨਾਲ ਜੋੜਦੇ ਹਾਂ, ਛੇ ਲੱਖ ਸੰਤਾਲੀ ਹਜ਼ਾਰ ਰੁਪਈਆ ਬਣਦਾ ਹੈ।
ਹੂੰ ਹੂੰ
ਤੇ ਉਹ ਪਾਈਪਾਂ ਨਹੀਂ ਪਵਾ ਸਕਦਾ।
ਹੂੰ
ਹੁਣ ਉਹ ਕਹਿੰਦਾ ਮੈਂ ਪਾਣੀ ਛੱਡਤਾ। ਪਹਿਲਾਂ ਟੈਕਨੀਕਲ ਸੋਚਣ ਦੀ ਗੱਲ ਇਹ ਆ, ਜੇ ਪਾਣੀ ਛੱਡਤਾ ਤਾਂ ਪਾਈਪਾਂ ਦੇ ਵਿੱਚੋਂ ਕਿੱਥੇ ਗਿਆ ਉਹ?
ਹੂੰ
ਸਾਡੇ ਘਰਾਂ ਤੱਕ ਕਿਉਂ ਨਹੀਂ ਪਹੁੰਚ ਰਿਹਾ? ਦੇਖੋ ਹਾਲ
ਹੂੰ ਹੋਰ ਹੋਰ ਕਿੰਨੇ ਕੁ ਲੋਕ ਉੱਥੇ ਤੜਪ ਰਹੇ ਨੇ ਬਿਨਾਂ ਪਾਣੀ ਤੋਂ?
ਆਹ ਦੇਖੋ। ਸਾਰਾ ਮਹੱਲਾ ਹੀ ਪਾਣੀ ਤੋਂ ਇਰੀਟੇਟ ਹੈ, ਸਾਰਾ ਹੀ, ਕੋਈ ਇੱਕ ਜਣਾ ਨਹੀਂ, ਸਾਰੇ ਹੀ ਪਰੇਸ਼ਾਨ ਆ।
ਹੂੰ ਹੂੰ ਹੂੰ
ਪਰ ਅਗਰ ਤੁਸੀਂ ਦੇਖਣਾ ਕੈਮਰੇ 'ਚ ਕੈਚ ਕਰ ਸਕਦੇ ਹੋ, ਦੇਖੋ ਪਬਲਿਕ ਕਿੰਨੀ ਕੁ ਦੁਖੀ ਹੈ।
ਹੂੰ ਹੂੰ
ਨਹੀਂ ਤਾਂ ਇਦਾਂ ਦੀ ਤਪਦੀ ਗਰਮੀ 'ਚ ਕੋਈ ਪਾਗਲ ਥੋੜੀ ਆਪਣੇ ਘਰੋਂ ਬਾਹਰ ਨਿਕਲਦਾ ਜੇ ਪਾਣੀ ਆਂਦਾ ਹੁੰਦਾ ਤਾਂ।
ਹੂੰ ਤੁਸੀਂ ਇੱਥੇ ਸਰਪੰਚ ਦੇ ਕੋਲ ਆਏ ਹੋ, ਕੋਈ ਗੱਲਬਾਤ ਹੋਈ ਤੁਹਾਡੀ, ਕੋਈ ਮਿਲੇ?
ਆਹ ਵੇਖੋ। ਸਾਡੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ। ਸਮਾਂ ਕੋ ਜਦੋਂ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਸਰਪੰਚ ਦੀ ਮਦਰ ਸਾਡੇ ਨਾਲ ਬੈਡ ਲੈਂਗੁਏਜ ਦੇ ਨਾਲ ਮਿਸਬਿਹੇਵ ਕੀਤਾ ਸਾਡੇ ਨਾਲ।
ਹੂੰ ਅੱਛਾ, ਕੀ ਕਿਹਾ ਉਹਨਾਂ ਨੇ ਤੁਹਾਨੂੰ?
ਕਹਿੰਦੇ ਤੁਸੀਂ ਅੰਦਰ ਕਿਉਂ ਵੜ ਰਹੇ ਹੋ? ਮੈਂ ਕਿਹਾ ਅਸੀਂ ਕਿਹੜਾ ਉੱਗਰਵਾਦੀ ਹਾਂ?
ਹੂੰ ਹੂੰ
ਜਦੋਂ ਵੋਟ ਲੈਣੀ ਸੀ ਤੁਸੀਂ ਸਾਡੇ ਘਰਾਂ ਤੱਕ ਆਏ ਹੋ, ਹੱਥ ਜੋੜੇ ਆ।
ਹੂੰ
ਅੱਜ ਇਲੈਕਸ਼ਨ ਹੋ ਗਏ ਆ, ਵੋਟਾਂ ਮਿਲ ਗਈਆਂ, ਤੁਸੀਂ ਸਰਪੰਚ ਬਣ ਗਏ ਤੇ ਤੁਸੀਂ ਸਾਨੂੰ ਦੁਤਕਾਰ ਰਹੇ ਹੋ।
ਹੂੰ ਮਾਨ ਸਰਕਾਰ ਦੀ ਜਿਹੜੀ ਸਰਕਾਰ ਹੈ, ਆਮ ਆਦਮੀ ਪਾਰਟੀ, ਉਹਨਾਂ ਦੇ ਸਖਤ ਕਿਹਾ ਵਾ ਕਿ ਕੋਈ ਵੀ ਆਮ ਵਿਅਕਤੀ ਨੂੰ ਅ, ਪਰੇਸ਼ਾਨੀ ਨਹੀਂ ਹੋਵੇਗੀ, ਤੇ ਹੁਣ ਕਿਸ ਤਰ੍ਹਾਂ ਦੀ ਪਰੇਸ਼ਾਨੀ ਤੁਹਾਨੂੰ ਝੇਲਣੀ ਪੈ ਰਹੀ ਹੈ?
ਆਮ ਪਾਰਟੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਪਰੇਸ਼ਾਨੀ ਨਹੀਂ, ਤੇ ਮੇਰੇ ਖਿਆਲ ਸਾਡੇ ਤੋਂ ਪਰੇਸ਼ਾਨ ਕੋਈ ਹੈ ਹੀ ਨਹੀਂ।
ਹੂੰ
ਅੱਠ ਅੱਠ ਦਿਨ ਪਾਣੀ ਨਹੀਂ ਆਉਂਦਾ। ਤੁਸੀਂ ਮੇਰੇ ਘਰੇ ਜਾ ਕੇ ਦੇਖੋ, ਮੈਂ ਇੱਕ ਮਹੰਤ ਹਾਂ, ਮੇਰੇ ਘਰੇ ਦੇਖੇ ਤਿੰਨ ਦਿਨ ਦੇ ਭਾਂਡੇ ਜੂਠੇ ਪਏ ਨੇ।
ਹੂੰ ਹੂੰ ਹੂੰ
ਪਾਣੀ ਹੋਏਗਾ ਤਾਂ ਧੋਤੇ ਜਾਣਗੇ, ਨਹੀਂ ਤਾਂ ਕਿੱਥੋਂ ਧੋਣੇ ਆ?
ਹੂੰ ਖਾਣਾ ਵਗੈਰਾ ਕਿਸ ਤਰ੍ਹਾਂ ਚੱਲ ਰਿਹਾ ਵਾ ਘਰੇ?
ਮੈਂ ਤਾਂ ਹੋਟਲ ਤੋਂ ਮੰਗਾ ਕੇ ਖਾ ਰਹੀ ਹਾਂ। ਹੁਣ ਮੈਂ ਇਕੱਲੀ, ਮੇਰਾ ਟਾਈਮ ਪਾਸ ਹੋ ਜਾਂਦਾ ਹੈ, ਬੱਚਿਆਂ ਵਾਲੇ ਇਹਨਾਂ ਦਾ ਟਾਈਮ ਕਿੱਥੋਂ ਪਾਸ ਹੋਣਾ?
ਹੂੰ ਹੂੰ ਹੂੰ
ਕਿਵੇਂ ਬਣਾਉਣਾ ਜੇ ਪਾਣੀ ਨਹੀਂ ਹੈ ਤਾਂ ਕਿਵੇਂ ਰੋਟੀ ਸਬਜ਼ੀ ਤਿਆਰ ਕਰਨੀ ਹੈ?
ਅੱਛਾ, ਬਲੋਕੇਜ ਕਿੱਥੇ ਆ ਰਹੀ ਹੈ?
ਭਾਜੀ, ਬਲੋਕੇਜ ਦਾ ਤਾਂ ਮੈਂ ਕੁਝ ਕਹਿ ਨਹੀਂ ਸਕਦੀ ਕਿੱਥੋਂ ਆ ਰਹੀ ਹੈ, ਬਟ ਇਹ ਆ ਕਿ ਉਹ ਟਿਊਬਵੈੱਲ ਵਾਲਾ ਜੋ ਵੀ ਬੋਲਦਾ ਝੂਠ ਬੋਲ ਰਿਹਾ।
ਹੂੰ ਅੱਛਾ, ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਤੁਸੀਂ ਸੌ ਸੌ ਰੁਪਇਆ ਇਕੱਠਾ ਕੀਤਾ, ਕਾਹਦਾ ਸੌ ਸੌ ਰੁਪਇਆ ਇਕੱਠਾ ਕੀਤਾ?
ਉਹ ਪਾਣੀ ਦਾ ਬਿੱਲ ਲੈਂਦਾ ਹਰ ਮਹੀਨੇ ਸੌ ਸੌ ਰੁਪਈਆ।
ਪਾਣੀ ਦਾ ਬਿੱਲ ਕਿੱਦਾਂ ਲੈ ਸਕਦੇ, ਕਿੱਦਾਂ?
ਹਾਂਜੀ, ਉਹ ਕਹਿੰਦਾ ਕਿ
ਤੁਹਾਨੂੰ ਕਲੋਨੀ ਦੇ ਵਿੱਚ ਤੁਹਾਨੂੰ ਜਾਣ ਤੋਂ ਪਹਿਲਾਂ ਕੋਈ ਐਗਰੀਮੈਂਟ ਹੋਏ ਤੁਹਾਨੂੰ ਕਿ ਪਾਣੀ ਦੇ ਪੈਸੇ ਲੱਗੂ ਜਾਂ ਕੁਝ ਲੱਗੂ?
ਕੋਈ ਐਗਰੀਮੈਂਟ ਨਹੀਂ ਹੋਇਆ, ਕੋਈ ਕੁਝ ਨਹੀਂ ਹੋਇਆ। ਉਹ ਕਹਿੰਦਾ ਸੌ ਰੁਪਈਆ ਜਿਹੜਾ ਦਊਗਾ ਉਹਨੂੰ ਪਾਣੀ ਮਿਲੇਗਾ, ਅਦਰਵਾਈਜ਼ ਕਨੈਕਸ਼ਨ ਕੱਟ ਦੂੰਗਾ ਮੈਂ।
ਹੂੰ ਫਿਰ ਫਿਰ ਤੁਸੀਂ ਇਹਦੇ ਤੇ ਕੋਈ ਅ, ਵੱਡੇ ਅਧਿਕਾਰੀ ਆ, ਡੀਸੀ ਡੀਸੀ ਸਾਹਿਬ ਨੂੰ ਮਿਲੇ ਜਾਂ ਕੋਈ ਕਿਸੇ ਕੰਪਲੇਂਟ ਵਗੈਰਾ ਦਿੱਤੀ ਕਿਤੇ?
ਨਹੀਂ ਭਾਈ, ਹਜੇ ਅਸੀਂ ਕਿਤੇ ਨਹੀਂ ਕੀਤੇ। ਅਸੀਂ ਫਸਟ ਟਾਈਮ ਇਹ ਐਕਸ਼ਨ ਚੱਕਿਆ ਹੈ।
हम्म
ਅਗਰ ਸਾਡੀ ਸੁਣਵਾਈ ਨਹੀਂ ਹੋਏਗੀ ਤਾਂ ਅਸੀਂ ਅੱਗੇ ਤੱਕ ਜਾਵਾਂਗੇ।
हम्म कितनी देर होगी आपको यहाँ रहते को इंदिरा कॉलोनी में?
हो गया तीन साल से तो रह रहे, तीन साल रह रहे हैं।
तीन साल हो गया। तीन साल से ऐसे ही लगातार ऐसे चल रहा है?
ऐसा ही लग रहा है, ऐसा ही लग रहा है।
कितनी देर पानी नहीं आया?
आठ दिन हो गया है, आठ दिन।
आठ दिन हो गए। ठीक है, कितना परेशानी आ रही है आपको?
बहुत ज्यादा परेशानी आ रहा है। पानी तो दूसरे घर से जिसका समरसेबल है उसके से पानी ले रहे हैं, और रोज रोज मांगने में भी शर्म लगता है, कितना मांगे दूसरे से।
हम्म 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 कितनी बारी आप सरपंच के घर पे चक्कर लगा चुके हैं?
ये तो
हैं?
फर्स्ट बार आए हैं यार, पहली बार आए।
अच्छा, पहली बार आए हैं। अच्छा, जब अ, पंचायत की ये वोटें थी तो कैसे मिलते थे आपसे?
हाँ, तो जाते थे वोट लेने के लिए यार, कैसे नहीं जाते थे, जाते जाते थे, जाते थे।
वोट लेने के लिए आते थे? हैं? ਅੱਛਾ ਭਾਜੀ, ਇਹ ਤਾਂ ਚਲੋ ਅ, ਪ੍ਰਵਾਸੀ ਨੇ, ਤੁਸੀਂ ਤਾਂ ਇੱਥੇ ਪੰਜਾਬੀ ਹੋ, ਤੇ ਤੁਸੀਂ ਦੱਸੋ ਕਿ ਜਦੋਂ ਵੋਟਾਂ ਦਾ ਟਾਈਮ ਆਉਂਦਾ ਸੀ, ਉਹ ਵੋਟਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ ਸੀ, ਮਾਹੌਲ ਕਿਸ ਤਰ੍ਹਾਂ ਬਣਾਉਂਦਾ ਸੀ ਸਰਪੰਚ?
हाँ।
ਭਾਜੀ, ਜਿਸ ਟਾਈਮ ਇਲੈਕਸ਼ਨ ਸੀ ਉਸ ਟਾਈਮ ਹੱਥ ਜੋੜ ਜੋੜ ਕੇ ਘਰੇ ਆਉਂਦੇ ਸੀ।
ਹੂੰ
ਜਦੋਂ ਅੱਜ ਪੂਰੀਆਂ ਪੈ ਗਈਆਂ ਤੇ ਅੱਜ ਮੁੜ ਕੇ ਮੇਰੇ ਖਿਆਲ ਜਿੱਦਾਂ ਦੇ ਇਲੈਕਸ਼ਨ ਜਿੱਤੇ ਨੇ ਤੇ ਮੁੜ ਕੇ ਕਦੇ ਕਲੋਨੀ 'ਚ ਪੁੱਛਿਆ ਵੀ ਨਹੀਂ ਹੋਣਾ ਤੁਹਾਡੇ ਘਰੇ ਕਿਸ ਚੀਜ਼ ਦੀ ਸਮੱਸਿਆ ਜਾਂ ਕੀ ਦਿੱਕਤ ਹੈ ਜਾਂ ਕੀ ਪ੍ਰੋਬਲਮ ਆ, ਕਦੇ ਆ ਕੇ ਖੜੇ ਨਹੀਂ ਹੋਏ।
ਹੂੰ ਹੂੰ ਤੁਸੀਂ ਤੁਸੀਂ ਇਸੇ ਪਿੰਡੇ ਰਹਿਣ ਦੇ ਨਿਵਾਸੀ ਹੋ?
ਹਾਂਜੀ, ਮੈਂ ਇੱਥੇ ਦੀ ਨਿਵਾਸੀ ਹਾਂ।
ਅੱਛਾ, ਮੈਨੂੰ ਇਹ ਗੱਲ ਦੱਸੋ, ਇਹ ਰੋਡ ਬਣੇ ਨੂੰ ਕਿੰਨੇ ਦਿ- ਅ, ਦਿਨ ਹੋ ਗਏ?
ਇਹ ਜਿੱਦਣ ਦੀ ਮੈਂ ਜੰਮੀ ਆ, ਮੈਂ ਐਦਾਂ ਦਾ ਹੀ ਰੋਡ ਵੇਖ ਰਹੀ ਹਾਂ ਇੱਥੇ।
ਤੇ ਸਰਪੰਚ ਬਣੇ ਉਸ ਤੋਂ ਬਾਅਦ ਵੀ ਨਹੀਂ ਹੋਏ?
ਹਾਂਜੀ, ਮੈਂ ਕਹਿੰਦੀ ਜਿਸ ਦਿਨ ਦੀ ਮੇਰਾ ਜਨਮ ਹੋਇਆਗਾ ਤੇ ਮੈਂ ਇਹੀ ਹਾਲ ਦੇਖਦੀ ਹਾਂ ਇਹਨਾਂ ਰੋਡਾਂ ਦਾ, ਕੋਈ ਸੁਧਾਰ ਨਹੀਂ।
ਕੁਝ ਵੀ ਨਹੀਂ ਹੋਇਆ? ਹੂੰ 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 ਇਹ ਇਹ ਇਹ, ਅ, ਇਹ ਕਿਹੜੇ ਪਾਰਟੀ ਦੇ ਹੈਗੇ ਨੇ?
ਸਰਪੰਚ?
ਇਹ ਮੇਰਾ ਖਿਆਲ ਆਮ ਪਾਰਟੀ ਤੋਂ ਹੈ।
ਆਮ ਪਾਰਟੀ ਤੋਂ ਨੇ।
ਹਾਂਜੀ।
ਠੀਕ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਪਿੰਡ ਦੇ ਜਿਹੜੇ ਨਿਵਾਸੀ ਨੇ, ਕਲੋਨੀ ਦੇ ਵਿੱਚ ਜਿਹੜੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਹਫਤੇ ਤੋਂ ਲੈ ਕੇ ਵੱਧ ਟਾਈਮ ਹੋ ਗਿਆ, ਪਾਣੀ ਜਿਹੜਾ ਨਹੀਂ ਆ ਪਾ ਰਿਹਾ। ਸਮਰਸੀਬਲ ਜਿਹਦੇ ਘਰੇ ਲੱਗਿਆ ਹੋਇਆ, ਉਹਦੇ ਘਰੇ ਪਾਣੀ ਮੰਗ ਮੰਗ ਕੇ ਜਿਹੜਾ ਕਿ ਗੁਜ਼ਾਰਾ ਕਰਨਾ ਪੈ ਰਿਹਾ ਵਾ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦਾ ਸਰਪੰਚ ਅ, ਲੋਕਾਂ ਦੇ ਘਰੇ ਜਦੋਂ ਪਹਿਲੇ ਵੋਟਾਂ ਲੈਣ ਜਾਂਦਾ, ਉਸ ਤੋਂ ਬਾਅਦ ਹੱਥ ਹੱਥ ਜੋੜ ਕੇ ਜਦੋਂ ਵੋਟਾਂ ਲੈਂਦੇ ਨੇ ਤੇ ਉਸ ਤੋਂ ਬਾਅਦ ਦੁਤਕਾਰ ਦਿੱਤਾ ਜਾਂਦਾ ਵਾ, ਇਨਕਾਰ ਕੀਤਾ ਜਾਂਦਾ ਕਿ ਅਸੀਂ ਤੁਹਾਨੂੰ ਜਾਣਦੇ ਨਹੀਂਗੇ। ਹਾਲਾਂਕਿ ਅਸੀਂ ਉਹਨੂੰ ਇਹ ਵੀ ਪੁੱਛਿਆ ਕਿ ਰੋਡ ਕਿੰਨੀ ਦੇਰ ਦੀ ਬਣੀ। ਦੇਖ ਸਕਦੇ ਹੋ, ਪਾਣੀ ਦੀ ਸਮੱਸਿਆ ਤਾਂ ਚਲੋ ਅਲੱਗ ਬਣੀ ਹੈ, ਰੋਡ ਦੀ ਵੀ ਕਾਫੀ ਸਮੱਸਿਆ ਜਿਹੜੀ ਕੀ ਹੈ ਬਣੀ ਨਜ਼ਰ ਆਉਂਦੀ ਪਈ ਹੈ ਸਮੱਸਿਆ ਕਾਫੀ। ਇਹ ਕਿੰਨੀ ਕੁ ਜਲਦ ਇਹਨਾਂ ਦਾ ਹੱਲ ਹੋਏਗਾ, ਕਦੋਂ ਪਾਣੀ ਆਏਗਾ, ਕਦੋਂ ਇਹ ਆਪਣਾ ਹੱਲ ਕਰਨਗੇ? ਕੀ ਸਰਪੰਚ ਦੀ ਜ਼ਿੰਮੇਵਾਰੀ ਨਹੀਂ ਬਣਦੀ? ਮਾਨ ਸਰਕਾਰ ਤਾਂ ਵੱਡੇ ਵੱਡੇ ਦਾਅਵੇ ਜ਼ਰੂਰ ਕਰਦੀ ਹੈ ਕਿ ਸਰਪੰਚਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਵੱਡੇ ਵੱਡੇ ਦਾਅਵੇ ਕੀਤੇ ਜਾਂਦੇ, ਪਰ ਦਾਅਵਿਆਂ ਤੇ ਖਰੇ ਕੌਣ ਉਤਰੇ ਨੇ, ਪ੍ਰਸ਼ਨ ਚਿੰਨ੍ਹ ਨਗਰ ਲੱਗਦਾ ਹੋਇਆ ਨਜ਼ਰ ਆ ਰਿਹਾ ਵਾ ਕਿਤੇ ਨਾ ਕਿਤੇ। ਹੁਣ ਆਉਣ ਵਾਲੇ ਸਮੇਂ ਤੇ ਦੇਖਣਾ ਹੋਏਗਾ ਕਿ ਇਹਨਾਂ ਦਾ ਹੱਲ ਹੋਵੇਗਾ ਕਿ ਨਹੀਂ ਹੋਵੇਗਾ, ਪਾਣੀ ਤੋਂ ਕਿੰਨੀ ਕੁ ਅ, ਸਮੱਸਿਆ ਸਾਹਮਣਾ ਕਰਨਾ ਪਵੇਗਾ, ਇਹ ਆਉਣ ਵਾਲੇ ਸਮੇਂ ਜ਼ਰੂਰ ਦੇਖਣਾ ਹੋਏਗਾ। ਜੁੜੇ ਰਹੋ Ludhiana Live ਦਾ ਯੂਮ ਰਿਪੋਰਟ। ਧੰਨਵਾਦ। ਸਾਬਕਾ ਸਰਪੰਚ ਦੇ ਵੱਲੋਂ ਅ, ਇਸ ਪਾਣੀ ਦਾ ਹੱਲ ਨਹੀਂ ਕਰਾਇਆ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੇ ਨਵਾਂ ਉਮੀਦਵਾਰ ਸਰਪੰਚ ਚੁਣਿਆ। ਉਸ ਤੋਂ ਬਾਅਦ ਚੁਣ ਕੇ ਫਿਰ ਤੋਂ ਲੋਕਾਂ ਨੂੰ ਸਰਪੰਚ ਦੇ ਘਰ ਬਾਹਰ ਧੱਕੇ ਖਾਣੇ ਪੈ ਰਹੇ ਆ। ਹੁਣ ਸਰਪੰਚ ਭੁਪਿੰਦਰ ਦੇ ਨਾਲ ਗੱਲਬਾਤ ਕਰਦੇ ਆ। ਇੱਥੇ ਦੇ ਮੱਤਾਵਾੜਾ ਦੇ ਜਿਹੜੇ ਪਿੰਡ ਹੈ, ਉਹਨਾਂ ਦੇ ਸਰਪੰਚ ਨੇ ਤੇ ਇੰਦਰਾ ਕਲੋਨੀ ਇਹਨਾਂ ਦੇ ਇਲਾਕੇ ਦੇ ਵਿੱਚ ਹੀ ਪੈਂਦੀ ਹੈ। ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹਨਾਂ ਨੂੰ ਫੋਨ ਜ਼ਰੂਰ ਲਾਇਆ ਹੋਇਆ ਵਾ।
ਹੈਲੋ।
ਹੈਲੋ।
ਹਾਂਜੀ।
ਭੁਪਿੰਦਰ ਜੀ।
ਫੋਨ ਕੀਤਾ ਸੀ?
ਭੁਪਿੰਦਰ ਜੀ, ਅਹ ਯੁਗਮ ਬੇਦੀ ਗੱਲ ਕਰ ਰਿਹਾ ਜਰਨਲਿਸਟ Ludhiana Live ਤੋਂ।
ਹਾਂਜੀ।
ਪੱਤਰਕਾਰ ਗੱਲ ਕਰ ਰਿਹਾ ਸਰ Ludhiana Live ਤੋਂ।
ਹਾਂਜੀ, ਬੋਲੋ ਜੀ।
ਸਰ, ਇੱਕ ਤੁਹਾਡੇ ਇੰਦਰਾ ਕਲੋਨੀ ਦੇ ਵਿੱਚ ਲੋਕ ਕਾਫੀ ਪਰੇਸ਼ਾਨ ਨੇ, ਉਹਨਾਂ ਦਾ ਕਹਿਣਾ ਹੈ ਕਿ ਪਾਣੀ ਨਹੀਂ ਆ ਰਿਹਾ ਹੈਗਾ ਤੇ ਸਾਡੇ ਕੋਲ ਫੋਟੋ।
ਭਾਜੀ, ਆਪਾਂ ਨੂੰ ਤਾਂ ਅੱਜ ਦੱਸਿਆ ਪਹਿਲੀ ਵਾਰੀ ਪਾਣੀ ਨਹੀਂ ਆ ਰਿਹਾ।
ਹਾਂਜੀ।
ਆਪਾਂ ਨੂੰ ਤਾਂ ਅੱਜ ਦੱਸਿਆ ਜੀ ਇਹਨਾਂ ਨੇ ਪਾਣੀ ਨਹੀਂ ਆ ਰਿਹਾ, ਤੁਸੀਂ ਤੁਹਾਡੇ ਤੋਂ ਪਤਾ ਲੱਗ ਰਿਹਾ ਮੈਨੂੰ।
ਓਕੇ।
ਹਾਂ।
ਉਹ ਤੁਹਾਡੇ ਘਰ ਦੇ ਬਾਹਰ ਬਾਲਟੀਆਂ ਵੀ ਲੈ ਕੇ ਆਏ ਸੀਗੇ।
ਭਾਜੀ, ਹੁਣ ਬਾਲਟੀਆਂ ਚਾਹੇ ਜਿਹੜੀ ਮਰਜ਼ੀ ਲਿਆਉਣ, ਆਪਾਂ ਕਿਹੜਾ ਉਹਨਾਂ ਨੂੰ ਮਨਾ ਕੀਤਾ? ਸਰਪੰਚ ਆ ਸਕਦਾ ਜਿਹੜਾ ਮਰਜ਼ੀ ਜੀ ਆ, ਬੂਹੇ ਖੁੱਲੇ ਆ।
ਹੂੰ, ਠੀਕ ਹੈ ਜੀ।
ਆਪਾਂ ਨੂੰ ਤਾਂ ਤੁਹਾਡੇ ਤੋਂ ਪਤਾ ਲੱਗ ਰਿਹਾ ਪਹਿਲੀ ਵਾਰੀ। ਕੋਈ ਵੀ ਕਲੋਨੀ ਵਾਲਾ ਜਾਂ ਕੋਈ ਆ ਕੇ ਮਹੱਲੇ ਵਾਲਾ ਦੱਸ ਦੇਵੇ ਵੀ ਪਹਿਲਾਂ ਸਰਪੰਚ ਨੂੰ ਫੋਨ ਕੀਤਾ, ਪਾਣੀ ਨਹੀਂ ਆ ਰਿਹਾ। ਸਾਹਮਣੇ ਇਹਨਾਂ ਦੀ ਇੰਦਰ ਕਲੋਨੀ ਤੇ ਮੱਕੜ ਕਲੋਨੀ ਆ, ਮੱਕੜ ਜੀ ਨੇ ਕੱਟੀ, ਦੋਨੇ ਇਹਨਾਂ ਦੀਆਂ ਕਲੋਨੀਆਂ ਕੱਟੀਆਂ ਹੋਈਆਂ। ਦਫ਼ਤਰ ਵੀ ਉਹਨਾਂ ਦਾ ਉੱਥੇ ਹੀ ਆ ਮੇਨ ਤੇ, ਮੱਕੜ ਦਫ਼ਤਰ ਜਾਂ ਮਿਲ ਲਿਓ ਜਾ ਕੇ ਉੱਥੇ। ਅੱਜ ਮੈਂ ਵੀ ਆ ਜਾਊਂਗਾ ਮੱਕੜ ਦੇ ਦਫ਼ਤਰ 'ਚ, ਜਿਨ੍ਹਾਂ ਨੇ ਕਲੋਨੀਆਂ ਕੱਟੀਆਂ, ਮੱਕੜ ਤੇ ਇੰਦਰ ਹੈ। ਮੱਕੜ ਵਿੱਚ ਵੀ ਨਹੀਂ ਇੱਕ ਦੋ ਕਲੀਆਂ ਚ ਆ ਰਿਹਾ ਸੀ, ਕਿਉਂਕਿ ਇਹਨਾਂ ਨੇ ਜਿਹੜੀ ਕਲੋਨੀਆਂ ਕੱਟਦੇ ਨੇ ਜੀ, ਇਹ ਕੋਈ ਢੰਗ ਨਾਲ ਪੈਪ ਨਹੀਂ ਪਈ ਹੁੰਦੀ। ਕੋਈ ਤਿੰਨ ਫੁੱਟ ਉੱਤੇ ਜਾ ਰਹੀ, ਕੋਈ ਨੀਵੇਂ ਜਾ ਰਹੀ, ਕੋਈ ਲੈਵਲ 'ਚ ਤਾਂ ਪੈਪ ਪਾਈ ਨਹੀਂ ਇਹਨਾਂ ਨੇ।
ਓਕੇ।
ਦੇਸੀ ਜਗਾੜੂ ਕੰਮ ਕੀਤਾ ਹੁੰਦਾ ਜੀ ਇੱਕ ਵਾਰ ਲੋਕਾਂ ਨੂੰ ਦਿਖਾਉਣ ਨੂੰ ਵੀ ਪੈਪਾਂ ਪੈ ਗਈਆਂ ਜੀ, ਬਿਜਲੀ ਪਾਣੀ ਆ ਗਈ ਜੀ, ਉਹ ਆ ਗਿਆ। ਠੀਕ ਹੈ ਜੀ।
ਜੀ।
ਉਹਦੇ ਕਰਕੇ ਦਿੱਕਤ ਆ ਜਾਂਦੀ ਇੱਕ ਦੋ ਗਲੀਆਂ ਵਿੱਚ। ਮੱਕੜ ਕਲੋਨੀ ਚ ਆ ਰਹੀ ਸੀ ਇੱਕ ਦੋ ਗਲੀਆਂ ਵਿੱਚ, ਉਹ ਪੈਪਾਂ ਪਟਾ ਕੇ ਦੁਬਾਰਾ ਸੈੱਟ ਕਰਾਤੀਆਂ, ਥੋੜੀ ਜਿਹੀ ਕੋਲੋਂ ਪਈਆਂ, ਉਹ ਗਲੀ ਚੱਲਦੀ। ਉਸ ਤੇ ਇਹਨਾਂ ਨੇ ਤਾਂ ਆਪਾਂ ਨੂੰ ਕੋਈ ਦੱਸਿਆ ਹੀ ਨਹੀਂ ਹੈਗਾ। ਪਰਸੋਂ ਚੌਥ ਮੈਂ ਵਾਲੇ ਇਹਦੇ ਵਿੱਚ ਇੰਦਰ ਕਲੋਨੀ ਵਿੱਚ ਆਪਣਾ ਕੀ ਕਹਿੰਦੇ ਆ ਟਰਾਂਸਫਾਰਮਰ ਲਵਾਇਆ।
ਹੂੰ।
ਟਰਾਂਸਫਾਰਮ ਤੋਂ ਇੰਨੇ ਪਰੇਸ਼ਾਨ ਸੀਗੇ ਲਾਈਟ ਤੋਂ, ਇਹਨੂੰ ਪਰਸੋਂ ਲਵਾ ਕੇ ਦਿੱਤਾ ਟਰਾਂਸਫਾਰਮਰ। ਸਾਰੇ ਲੋਕੀ ਪੁੱਛ ਲਿਓ, ਪੰਜ ਪੰਜ ਸੌ ਰੁਪਏ ਦਿੰਦੇ, ਕਿਸ ਤੋਂ ਇੱਕ ਰੁਪਿਆ ਨਹੀਂ ਲਿਆ।
ਅਹ ਭੁਪਿੰਦਰ ਜੀ, ਉਹਨਾਂ ਦਾ ਇਹ ਵੀ ਕਹਿਣਾ, ਭੁਪਿੰਦਰ ਜੀ ਮੇਰੀ ਗੱਲ ਸੁਣੋ, ਉਹ ਕਹਿ ਰਹੇ ਆ ਸੀ ਕਿ ਸਾਡੇ ਕੋਲ ਸੌ ਸੌ ਰੁਪਇਆ ਲਿਆ ਜਾਂਦਾ ਵਾ, ਇਹ ਪਤਾ ਨਹੀਂ ਟਿਊਬਵੈੱਲ ਦਾ ਪਾਣੀ ਛੱਡਣ ਦਾ।
ਹਾਂ, ਆਪਣੀ ਜੇਬ ਚੋਂ ਲਵਾ ਕੇ ਫਿਟਿੰਗ। ਹਾਂ ਭਾਜੀ, ਉਹ ਮੁੰਡਾ ਜਿਹੜਾ ਰੱਖਿਆ ਦੇਖ ਰੇਖ ਕਰਦਾ, ਕੇਅਰ ਟੇਕਰ, ਲੀਕਿੰਗ ਲੂਕਿੰਗ ਜੇ ਉਹ ਸਾਰਾ ਉਹੀ ਲੈਂਦਾ। ਆਪਾਂ ਕਦੇ ਕਲੋਨੀ ਜਿੰਨਾ ਕੋਲ ਪੈਸਾ ਲੈਣ ਨਹੀਂ ਗਏ, ਨਾ ਇਹਨਾਂ ਨੂੰ ਕਿ ਉਹ ਦਿਓ ਨਾ ਲਓ, ਆਪਾਂ ਨਹੀਂ ਕਦੇ ਗਏ ਇਹਨਾਂ ਕੋਲੇ।
ਅਹ ਭੁਪਿੰਦਰ ਜੀ ਤੁਸੀਂ ਨਹੀਂ ਭੁਪਿੰਦਰ ਜੀ, ਤੁਸੀਂ ਆਮ ਜਨਤਾ ਦੇ ਲਈ, ਅ, ਆਮ ਜਨਤਾ ਨੇ ਤੁਹਾਨੂੰ ਚੁਣਿਆ ਵਾ, ਵੋਟਾਂ ਪਾਈਆਂ ਨੇ, ਅਹ ਨੁਮਾਇੰਦਾ ਤੁਹਾਨੂੰ ਬਣਾਇਆ, ਸਰਪੰਚ ਬਣਾਇਆ ਵਾ, ਕਿ ਤੁਸੀਂ ਇਹਦੇ ਤੇ ਅਹ ਸਰਕਾਰ ਦੇ ਨਾਲ ਕੋਈ ਗੱਲਬਾਤ ਕਰੋਗੇ ਕਿ ਇਹ ਕਲੋਨੀਆਂ ਜਿਹੜੀਆਂ ਕੱਟ ਰਹੇ ਨੇ, ਅਹ ਕਲੋਨੀਆਂ ਦੀ ਜਾਂਚ ਹੀ ਹੋਣੀ ਚਾਹੀਦੀ ਹੈ?
ਉਹ ਮੁੰਡਾ ਕੀ, ਹਾਂ ਬਿਲਕੁਲ। ਭਾਜੀ ਪਤਾ ਕੀ ਚੱਕਰ ਆ, ਹੁਣ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ ਵਾ, ਇਹ ਜਿਹੜੇ ਪਹਿਲੇ ਸਰਪੰਚ ਸੀਗੇ ਸਾਡੇ ਤੋਂ ਪਹਿਲਾਂ, ਉਹਨਾਂ ਨੇ ਕਨੈਕਸ਼ਨ ਦਿੱਤਾ ਆ। ਜਿਹੜੀ ਨਵੀਂ ਕਲੋਨੀ ਕੱਟਦੀ, ਆਪਾਂ ਨਹੀਂ ਕਨੈਕਸ਼ਨ ਦਿੰਦੇ ਉਹਨੂੰ। ਉਹ ਜਿਹੜਾ ਕਲੋਨੀ ਕੱਟਦਾ ਕਲੋਨਾਈਜ਼ਰ ਆ ਕੇ ਇੱਥੇ ਪ੍ਰਾਈਵੇਟ ਕਲੋਨੀ ਕੱਟਦਾ ਨਜਾਇਜ਼, ਉਹ ਆਪੇ ਦੇਖੇ ਕਿੱਦਾਂ ਪਾਣੀ ਦੇਣਾ, ਬੋਰ ਕਰਾ ਕੇ ਦੇਣੇ, ਕੀ ਕਰਨਾ। ਕਿਉਂਕਿ ਸਾਡੇ ਕੋਲ ਤਾਂ ਇੱਕ ਟੈਂਕੀ ਆ, ਇੱਕੋ ਪਾਣੀ ਕੱਕੇ ਪਿੰਡ ਦਾ, ਇਹ ਕੱਕੇ ਪਿੰਡ ਦੇ ਨਾਲ ਪੰਦਰਾਂ ਕਲੋਨੀਆਂ ਲੱਗ ਗਈਆਂ ਜੀ। ਤੁਸੀਂ ਆਪ ਦੇਖੋ ਕਿੱਥੇ ਕੱਕੇ ਪਿੰਡ ਦੀ ਆਬਾਦੀ ਹਜ਼ਾਰ ਤੇ ਕਿੱਥੇ ਹੁਣ ਪੰਦਰਾਂ ਕਲੋਨੀਆਂ ਦੇ, ਇੱਕ ਕਲੋਨੀ ਵੀ ਹਜ਼ਾਰ ਦੋ ਦੋ ਹਜ਼ਾਰ ਆਬਾਦੀ ਹੋ ਗਈ, ਤੀਹ ਹਜ਼ਾਰ ਆਬਾਦੀ 'ਚ ਪਾਣੀ ਇੱਕੋ ਟੈਂਕੀ ਕਿੱਦਾਂ ਪੂਰਾ ਕਰੂਗੀ? ਹੁਣ ਮੈਂ ਮੁੰਡੀਆਂ ਸਾਹਿਬ ਨੂੰ ਰਿਕੁਐਸਟ ਕਰਨੀ ਆ, ਇੱਕ ਬੋਰ ਸਾਨੂੰ ਇੱਕ ਟੈਂਕੀ ਹੋਰ ਦਿਓ, ਤਾਂ ਮੈਂ ਆਪਣੇ ਵੱਲੋਂ ਕਰੂੰਗਾ ਜੀ ਵੀ ਚਲੋ ਲੋਕਾਂ ਨੂੰ ਵਧੀਆ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮਿਲੇ।
ਹੂੰ। ਜੀ।
ਹਾਂ, ਉਹ ਨਹੀਂ ਗੱਲ ਹੈਗੀ, ਉਹ ਸਾਨੂੰ ਪਤਾ ਚਲੋ ਮੁਸੀਬਤ।
ਇਹ ਅਹ, ਤੁਹਾਡੇ
ਹਾਂ
ਤੁਹਾਡੇ ਵੱਲੋਂ ਹੁਣ ਇਹਨਾਂ ਨੂੰ ਪ੍ਰੋਵਾਈਡ ਕਰਾਇਆ ਜਾਏਗਾ ਪਾਣੀ?
ਹਾਂਜੀ ਹਾਂਜੀ, ਮੈਂ ਕੋਈ ਗੱਲ ਨਹੀਂ, ਤੁਸੀਂ ਤੁਹਾਡੇ ਮੈਨੂੰ ਸਰ ਤੁਹਾਡੇ ਤੋਂ ਪਤਾ ਲੱਗਿਆ, ਮੈਂ ਮੱਕੜ ਜੀ ਨੂੰ ਫੋਨ ਮਾਰ ਕੇ, ਮੇਰੇ ਲਿੰਕ 'ਚ ਰਹਿੰਦੇ, ਕਲੋਨੀ 'ਚ ਦਿੱਕਤ ਆਉਂਦੀ ਮੈਨੂੰ ਫੋਨ ਕਰਦੇ ਆ।
ਹੋਏਗਾ ਇਹਨਾਂ ਦਾ?
ਮੈਂ ਉਹਨਾਂ ਨੂੰ ਪੁੱਛਦਾ ਵੀ ਕਿਹੜੀ ਕਲੋਨੀ 'ਚ ਪਾਣੀ ਨਹੀਂ ਜਾ ਰਿਹਾ, ਵੱਧ ਤੋਂ ਵੱਧ ਇਹ ਜੇਸੀਬੀ ਲਾ ਕੇ ਪੈਪ ਪਟਾ ਲਾਂਗੇ।
ਜੀ ਜੀ
ਇਹ ਨਹੀਂ ਹੋਊਗਾ ਕਿ ਸਾਰੀ ਮਹੱਲੇ 'ਚ ਨਹੀਂ ਜਾ ਰਿਹਾ, ਇੱਕ ਅੱਧੀ ਗਲੀ ਹੋਊਗੀ ਜਿਹਦੇ 'ਚ ਨਹੀਂ ਜਾ ਰਿਹਾ।
ਜੀ ਜੀ।
ਹਾਂ, ਇੱਦਾਂ ਨਹੀਂ ਹੁੰਦਾ ਕਿ ਸਾਰੇ ਮਹੱਲੇ ਵਿੱਚ ਨਹੀਂ। ਤੁਸੀਂ ਉੱਥੇ ਮੌਕੇ ਤੇ ਵੀ ਆ ਜਾਇਓ ਮੇਰੇ ਨਾਲ, ਚਾਹੇ ਹੁਣੇ ਆ ਜਾਓ, ਮੈਂ ਅੱਧੇ ਘੰਟੇ 'ਚ ਆ ਜਾਣਾ, ਮੈਂ ਬਾਹਰ ਸੀਗਾ।
ਸਰ ਸਰ ਇੱਕ ਹੋਰ ਗੱਲ ਹੈ, ਇਹ ਜਿਹੜਾ ਦੋ ਸੌ ਰੁਪਏ ਲਿੱਤਾ ਹੈ ਇਹ ਬੰਦੇ ਦੇ, ਜਾਂ ਤੁਸੀਂ ਇਹਦੀ ਕੋਈ ਅ, ਅਲੱਗ ਸੈਲਰੀ ਲਵਾ ਕੇ ਜਾਂ ਕੁਛ ਲਵਾ ਕੇ?
ਸੈਲਰੀ ਭਾਜੀ ਲੱਗੀ ਨਹੀਂ ਇਹਦੀ, ਸੈਲਰੀ ਪੁੱਛਿਆ ਸੀ, ਸੈਲਰੀ ਨਹੀਂ ਲੱਗੀ। ਇਹਦੇ ਵਿੱਚੋਂ ਹੀ ਇਕੱਠਾ ਕਰਕੇ ਜਿਹੜਾ ਹੁੰਦਾ ਨਾ ਇੱਦਾਂ ਨਾ, ਜਿਹੜੇ ਪਿੰਡ ਵਾਲੇ ਲੋਕ ਆ ਇਹ ਨਹੀਂ ਪੈਸਾ ਦਿੰਦੇ ਜੀ।
ਅੱਛਾ, ਓਕੇ।
ਪਿੰਡ ਵਾਲੇ ਕਹਿੰਦੇ ਜੀ ਜਦੋਂ ਦਾ ਚੰਨੀ ਸਾਹਿਬ ਨੇ ਬਿਜਲੀ ਦਾ ਬਿੱਲ ਕਿਹਾ ਜੀ ਮਾਫ ਹੋ ਗਿਆ, ਟੈਂਕੀਆਂ ਦਾ ਜੀ ਉਹ ਹੋ ਗਿਆ, ਉਹਨਾਂ ਨੇ ਪਿੰਡ ਵਾਲੇ ਸਾਡੇ ਨਹੀਂ ਪੈਸਾ ਦਿੰਦੇ, ਪੰਜਾਬੀ ਬੰਦਾ ਕੋਈ ਨਹੀਂ ਦਿੰਦਾ ਪੈਸਾ।
ਹੂੰ
ਇਹ ਪ੍ਰਵਾਸੀ ਜਿਹੜੇ ਜਿਹਨਾਂ ਨੂੰ ਕਲੋਨੀਆਂ ਪਹਿਲਾਂ ਦੇ ਉਹਨਾਂ ਨੇ ਦਿੱਤੇ ਆ ਕਨੈਕਸ਼ਨ, ਉਹ ਚਲੋ ਉਹ ਦੇ ਦਿੰਦੇ ਆ ਸੌ ਸੌ ਰੁਪਈਆ ਕਿਸੇ ਨੇ ਦੇ ਦਿੱਤਾ ਕਿਸ ਕੋ। ਹੁਣ ਦੇਖੋ ਸੌ ਵਿੱਚੋਂ ਅੱਸੀ ਬੰਦੇ ਤੁਹਾਨੂੰ ਪਤਾ ਤੁਹਾਡੇ ਵਰਗੇ ਹੀ ਵਿੱਚ ਹੋਣਗੇ ਭਰਾ ਮੇਰੇ, ਜਿਹੜੇ ਕਹਿਣਗੇ ਆਪਾਂ ਯਾਰ ਉੱਥੇ ਸੌ ਜਗ੍ਹਾ ਕੱਕੇ ਲੈ ਕੇ ਰੱਖਦੀ, ਵਾਜੂਗੀ, ਆਉਣ ਵਾਲੇ ਟਾਈਮ 'ਚ ਪਈ ਰਹੂਗੀ। ਤੁਸੀਂ ਕੀ ਕਰਨਾ ਜੀ, ਕਨੈਕਸ਼ਨ ਲੈ ਲਿਆ ਟੂਟੀ ਦਾ ਇੱਕ ਵਾਰੀ ਚਾਰ ਦੀਵਾਰੀ ਕਰਤੀ ਜੀ, ਬਾਉਂਡਰੀ ਕਰਕੇ ਚਲੇ ਗਏ, ਉਹਦਾ ਬਿੱਲ ਥੋੜੀ ਆਣਾ ਜੀ, ਤੁਸੀਂ ਦੱਸੋ।
ਹੂੰ।
ਉਹ ਕਿੱਥੋਂ ਤੁਹਾਡੇ ਕੋਲ ਬਿੱਲ ਥੋੜੀ ਲੈਣ ਜਾਓਗੇ, ਸਾਨੂੰ ਤਾਂ ਕਿੱਥੇ ਰਹਿੰਦੇ ਹੋ ਤੁਸੀਂ।
ਹੂੰ। ਨਹੀਂ, ਉਹ ਤਾਂ ਤੁਸੀਂ ਗੱਲ ਬਹੁਤ ਲੰਬੀ ਲੈ ਗਏ। ਮੈਂ ਉੱਥੇ ਰਹਿਣ ਦੇ ਜਿਹੜੇ ਹੁਣ ਰਹਿ ਰਹੇ ਹੁਣ ਤੁਹਾਡੇ ਘਰੇ ਬਾਹਰ।
ਹਾਂ, ਰਹਿ ਰਹੇ ਹੋ ਸਿਰਫ ਉਹੀ ਉਹ ਮੁੰਡਾ, ਫਿਰ ਉਹ ਮੁੰਡਾ ਜਿਹੜਾ ਦਿਨ ਰਾਤ ਮੋਟਰ ਚਲਾਉਂਦਾ ਵਾ ਜਾ ਕੇ, ਰਾਤੀ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਤੱਕ ਪਾਣੀ ਪੂਰਾ ਆਉਂਦਾ ਕਲੋਨੀਆਂ 'ਚ। ਉਹ ਫਿਰ ਉਹ ਕੇਅਰ ਟੇਕਰ ਦੋ ਤਿੰਨ ਜਾਣੇ ਹੈਗੇ ਜੀ, ਉਹ ਭਤੀਜਾ ਉਹਦਾ, ਦੋ ਤਿੰਨ ਜਾਣੇ ਉਹੀ ਇਕੱਠਾ ਕਰਦੇ ਆ। ਉਹ ਜਿਹੜਾ ਉਹਨਾਂ ਦਾ ਇਕੱਠਾ ਹੁੰਦਾ ਜਾਂ ਲੀਕਿੰਗ ਜਾਂ ਕੁਛ ਆ, ਸਭ ਕੁਛ ਉਹਨਾਂ ਨੇ ਦੇਖਣਾ। ਫਿਰ ਉਹ ਮੋਟਰ ਸਰ ਜਾਵੇ, ਕੁਛ ਹੋਵੇ, ਉਹੀ ਦੇਖਦਾ ਜੀ ਫਿਰ ਉਹ।
ਚਲੋ ਹੁਣ ਤੁਹਾਡੇ ਵੱਲੋਂ ਇਹ ਅ, ਕੀਤਾ ਜਾਏਗਾ ਇਹਨਾਂ ਨੂੰ ਪਾਣੀ ਪ੍ਰੋਵਾਈਡ, ਬਲੋਕੇਜ ਹੋਈ ਜਾਂ ਕਰਵਾਈ ਜਾਏਗੀ ਸਾਫ਼ ਸਾਫ਼
ਹਾਂ ਹਾਂ, ਕੋਈ ਨਹੀਂ, ਆਪਾਂ ਕੋਈ ਨਹੀਂ ਕਰਾ ਦਿੰਦਾ। ਹਾਂ ਹਾਂ, ਕੋਈ ਗੱਲ ਨਹੀਂ, ਤਾਂ ਹੋ ਜੂਗੀ।
ਹੋ ਜੂਗੀ। ਤੇ ਇੱਕ ਸੜਕਾਂ ਦਾ ਵੀ ਬੜਾ ਮੁੱਦਾ ਵਾ ਇੱਥੇ, ਸੜਕਾਂ ਦੀ ਕਾਫੀ।
ਹਾਂ ਭਾਜੀ, ਸੜਕਾਂ ਜਿਹੜੀਆਂ ਦੋ ਸੜਕਾਂ ਤਾਂ ਮੁੰਡੀਆਂ ਸਾਹਿਬ ਆਏ ਸੀਗੇ ਥੋੜੇ ਦਿਨ ਪਹਿਲਾਂ, ਫਿਰਨੀ ਦਾ ਪਾਸ ਹੋ ਗਈ ਆਪਣੀ, ਜੇਈ ਸਾਹਿਬ ਨਾਲ ਗੱਲ ਹੋ ਗਈ ਆ।
ਜੀ।
ਇੱਕ ਤਾਜਪੁਰ ਰੋਡ ਨੂੰ ਜਿਹੜਾ ਰੋਡ ਜਾਂਦਾ ਇਹ ਵੀ ਪਾਸ ਹੋ ਗਿਆ, ਇੱਕ ਟਿੱਬਾ ਰੋਡ ਡੰਪ ਤੱਕ ਕਹਿੰਦੇ ਪਾਸ ਹੋ ਗਿਆ, ਦੋ ਤਿੰਨ ਸੜਕਾਂ ਹੋ ਗਈਆਂ ਪਾਸ।
ਜੀ ਜੀ
ਇਹ ਹੁਣ ਜਦੋਂ ਟੈਂਡਰ ਆਣਾ ਜੀ ਉਦੋਂ ਹੀ ਬੰਨੀ ਆ, ਸਰਕਾਰੀ ਕੰਮ ਹੈ, ਇਹਦੇ ਵਿੱਚ ਕਿਉਂਕਿ ਪੀਡਬਲਯੂਡੀ ਚ ਆਪਣਾ ਲੈਣ ਦੇਣ ਤਾਂ ਹੈ ਨਹੀਂ ਪੰਚਾਇਤ ਦਾ। ਇਹ ਤਾਂ ਜਦੋਂ ਉਹਨਾਂ ਦੇ ਆਪਣੇ ਹਿਸਾਬ ਨਾਲ ਆਣੀ ਉਦੋਂ ਹੀ ਬੰਨੀ, ਆਪਾਂ ਚ ਰਿਕੁਐਸਟ ਹੀ ਕਰ ਸਕਦੇ ਉਹਨਾਂ ਨੂੰ ਬਸ।
ਜੀ। ਚਲੋ ਠੀਕ ਆ ਭੁਪਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਨੂੰ ਜਾਣਕਾਰੀ ਦੇਣ ਦੇ ਲਈ, ਬਹੁਤ ਧੰਨਵਾਦ।
ਹਾਂ, ਕੋਈ ਗੱਲ ਨਹੀਂ, ਠੀਕ।